ਸਰਬੱਤ ਸੰਗਤ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਮੈਂ ਫੇਰ ਆਖਾਂਗਾ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰਬਾਣੀ ਦੇ ਬਚਨ ਹਨ, ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਵਿਧਾਤਾ ਕਹਿੰਦੇ ਨੇ ਬਣਾਉਣ ਵਾਲੇ ਨੂੰ। ਜਿਸ ਪਰਮਾਤਮਾ ਨੇ ਸੰਸਾਰ ਨੂੰ ਬਣਾਇਆ ਹੈ, ਉਸ ਨੂੰ ਸੌਂਤਰਿਆਂ ਕਰ ਦਿੱਤਾ। ਇੱਕ ਸ਼ਬਦ ਔਂਤਰਾ ਹੁੰਦਾ ਨਾ ਜੀ, ਉਸ waheguru ਨੂੰ ਸੌਂਤਰਿਆਂ ਕਰ ਦਿੱਤਾ। ਕਿੰਨਾਂ ਨੇ ਕੀਤਾ ਸਾਧ ਸੰਗਤ? ਜਿਹੜੇ waheguru ਦੀ ਬੰਦਗੀ ਕਰਨ ਵਾਲੇ ਭਗਤ ਬ੍ਰਹਮ ਗਿਆਨੀ ਹਨ, ਉਹਨਾਂ ਵਿੱਚੋਂ ਹਨ ਬਾਬਾ ਜਵੰਦ ਸਿੰਘ ਜੀ। ਥੋੜਾ ਸਮਾਂ ਹੈ ਔਰ ਥੋੜੇ ਸਮੇਂ ਵਿੱਚ ਘੱਟ ਪ੍ਰਮਾਣ ਮਹਾਂਪੁਰਸ਼ਾਂ ਦੇ ਜੀਵਨ ਦੇ ਚਰਨ ਪਰਸਨੇ ਹਨ। ਸਾਧ ਸੰਗਤ ਇਸੇ ਨਗਰ ਦੇ ਅੰਦਰ ਰਹਿਣ ਵਾਲੇ ਹਨ ਸਤਿਕਾਰਤ ਬਾਬਾ ਨੱਥਾ ਸਿੰਘ ਜੀ, ਉਹਨਾਂ ਦੇ ਧਰਮ ਸੁਪਤਨੀ ਹਨ ਸਾਡੇ ਮਾਤਾ ਮਾਤਾ ਖੇਮ ਕੌਰ ਜੀ। ਉਹਨਾਂ ਦੇ ਗ੍ਰਹਿ ਵਿੱਚ ਦੋ ਸੁਪੁੱਤਰਾਂ ਦਾ ਜਨਮ ਹੋਇਆ। ਵੱਡੇ ਹਨ ਬਾਬਾ ਸ਼ੇਰ ਸਿੰਘ ਜੀ, ਉਹਨਾਂ ਤੋਂ ਪੰਜ ਸਾਲ ਛੋਟੇ ਹਨ ਬ੍ਰਹਮ ਅਵਸਥਾ ਦੇ ਮਾਲਕ ਬਾਬਾ ਜਵੰਦ ਸਿੰਘ ਜੀ। ਬਾਬਾ ਸ਼ੇਰ ਸਿੰਘ ਜੀ ਵਸੀਕੇ ਦਾ ਕੰਮ ਕਰਦੇ ਹਨ ਔਰ ਬ੍ਰਹਮ ਗਿਆਨੀ ਬਾਬਾ ਜਵੰਦ ਸਿੰਘ ਜੀ ਇਤਿਹਾਸ ਵਿੱਚ ਜੋ ਕਿ ਉਹਨਾਂ ਦੇ ਭਰਾ ਨੇ ਉਹਨਾਂ ਦੀ ਜੀਵਨੀ ਲਿਖੀ ਹੋਈ ਹੈ। ਸਾਡੀ ਬਹੁਤ ਵੱਡੀ ਢਿੱਲ ਹੈ ਕਿ ਭਰਾ ਦੀ ਲਿਖੀ ਹੋਈ ਜੀਵਨੀ ਨੂੰ ਵੀ ਅਸੀਂ ਕਿਤਾਬ ਦਾ ਰੂਪ ਨਹੀਂ ਦੇ ਸਕੇ। ਇਹ ਗੱਲ ਵੀ ਹੈ ਨਾਲ ਸਾਧ ਸੰਗਤ, ਜਿਹੜੀ ਭਾਈ ਸ਼ੇਰ ਸਿੰਘ ਜੀ ਹੋਰਾਂ ਜੀਵਨੀ ਲਿਖੀ ਹੈ ਨਾ ਜੀ, ਅਸੀਂ ਉਸ ਨੂੰ ਵੀ ਕਿਤਾਬ ਦਾ ਰੂਪ ਨਹੀਂ ਦੇ ਸਕੇ। ਇਹ ਸਾਡੀ ਬੜੀ ਵੱਡੀ ਢਿੱਲ ਹੈ। ਖੈਰ, ਉਹਨਾਂ ਨੇ ਲਿਖਿਆ ਹੈ ਬ੍ਰਹਮ ਗਿਆਨੀ ਬਾਬਾ ਜਵੰਦ ਸਿੰਘ, ਉਹਨਾਂ ਦੇ ਪਿਤਾ ਬਾਬਾ ਨੱਥਾ ਸਿੰਘ ਜੀ, ਮਾਤਾ ਖੇਮ ਕੌਰ ਜੀ। ਨਗਰ ਹੀ ਭੰਗਵਾ ਮਹਿਰਾ ਬਰਾਦਰੀ ਹੈ। ਛੋਟਾ ਜਿਹਾ ਪਰਿਵਾਰ ਹੈ, ਆਰਥਿਕ ਤੌਰ ਤੇ ਬੇਸ਼ੱਕ ਹਾਲਾਤ ਪਤਲੇ ਨੇ, ਪਰ waheguru ਦੀ ਰਜ਼ਾ ਦੇ ਵਿੱਚ ਉਹ ਖੁਸ਼ ਨੇ। ਸਾਧ ਸੰਗਤ, ਮਹਾਂਪੁਰਸ਼ ਬ੍ਰਹਮ ਗਿਆਨੀ ਭਾਈ ਸ਼ੇਰ ਸਿੰਘ ਜੀ ਲਿਖਦੇ, ਅਸੀਂ ਇੱਕ ਦਿਨ ਨਾ ਖੇਤਾਂ ਦੇ ਵਿੱਚੋਂ ਪੱਠੇ ਲੈਣ ਵਾਸਤੇ ਗਏ, ਪਸ਼ੂਆਂ ਦੇ ਵਾਸਤੇ। ਇਹ ਜਿਹੜਾ ਸੂਆ ਲਾਗੋਂ ਦੀ ਲੰਘਦਾ, ਕਹਿੰਦੇ ਬੋਹੜ ਸੀਗਾ, ਉਹਦੇ ਥੱਲੇ ਬੈਠ ਗਏ ਤੇ ਜੋਤਿਸ਼ ਵਿਦਿਆ ਦਾ ਜਾਣੂ ਕੋਈ ਬਜ਼ੁਰਗ ਸੀਗਾ, ਉਸ ਬਜ਼ੁਰਗ ਨੇ ਵੇਖ ਕੇ ਆਖਿਆ, ਇਹ ਬੱਚਾ ਕੌਣ ਆ, ਇਹਦੇ ਪਿਤਾ ਦਾ ਕੀ ਨਾਮ ਹੈ? ਬਾਬਾ ਸ਼ੇਰ ਸਿੰਘ ਜੀ ਕਹਿੰਦੇ ਕਿ ਮੈਂ ਉਹਨਾਂ ਨੂੰ ਆਖਿਆ ਕਿ ਇਹ ਮੇਰਾ ਹੀ ਭਰਾ ਹੈ, ਸਾਡੇ ਦੋਨਾਂ ਦਾ ਪਿਤਾ ਬਾਬਾ ਨੱਥਾ ਸਿੰਘ ਜੀ ਨੇ, ਇਸੇ ਪਿੰਡ ਦੇ ਰਹਿਣ ਵਾਲੇ ਆ ਅਸੀਂ। ਕਹਿਣ ਲੱਗੇ ਉਸ ਨੇ ਆਖਿਆ ਆਪਣੀ ਮਾਤਾ ਨੂੰ ਕਹਿ ਦਿਓ ਇਸ ਬੱਚੇ ਦਾ ਮੂੰਹ ਨਾ ਫਿਟਕਾਰਨ ਕਦੇ ਵੀ। ਕਿਉਂ? ਕਹਿਣ ਲੱਗੇ ਇਹ ਆਤਮਿਕ ਤੌਰ ਤੇ, ਰੂਹਾਨੀਅਤ ਤੌਰ ਤੇ ਬਹੁਤ ਉੱਚੀ ਅਵਸਥਾ ਦੇ ਮਾਲਕ ਹੋਣਗੇ। ਜਿਸ ਵਕਤ ਮਾਤਾ ਖੇਮ ਕੌਰ ਜੀ ਨੂੰ ਆ ਕੇ ਦੱਸਿਆ, ਮਾਤਾ ਖੇਮ ਕੌਰ ਜੀ ਬੜੇ ਖੁਸ਼ ਹੋਏ, ਕਿਉਂਕਿ ਉਸ ਵਕਤ ਦਾ ਸਮਾਂ ਕੁਝ ਐਸਾ ਸੀਗਾ ਭਰੋਸੇ ਵਾਲਾ। ਸੱਤ ਸਾਲ ਦੀ ਉਮਰ ਬਾਬਾ ਜਵੰਦ ਸਿੰਘ ਜੀ ਦੀ, ਬਾਰਾਂ ਕੁ ਸਾਲ ਦੀ ਉਮਰ ਬਾਬਾ ਸ਼ੇਰ ਸਿੰਘ ਜੀ ਦੀ। ਪਿਤਾ ਨੱਥਾ ਸਿੰਘ ਜੀ ਅਕਾਲ ਚਲਾਣਾ ਕਰ ਗਏ। ਮਾਂ ਨੇ ਆਪਣੇ ਬੱਚੇ ਨੂੰ ਪੜ੍ਹਾਉਣ ਦਾ ਯਤਨ ਕੀਤਾ ਔਰ ਸ਼ੇਰ ਸਿੰਘ ਜੀ ਲਿਖਦੇ ਨੇ ਵੀ ਸਾਡੀ ਮਾਤਾ ਨੇ ਸਕੂਲ ਵਿੱਚ ਲਿਖ ਕੇ ਦਿੱਤਾ ਕਿ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਫੀਸ ਦਾ ਪ੍ਰਬੰਧ ਮੇਰੇ ਤੋਂ ਨਹੀਂ, ਪਰ ਟੀਚਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੇ ਬੱਚੇ ਨੂੰ ਫ੍ਰੀ ਪੜ੍ਹਾ ਦਿਓ ਤਾਂ ਕਿ ਮੈਂ ਸੋਚਦੀ ਮੇਰਾ ਬੱਚਾ ਪੜ੍ਹ ਜਾਵੇ। ਬਾਬਾ ਜੀ ਦੀ ਸ਼ਖਸੀਅਤ ਤੋਂ ਟੀਚਰ ਸਾਹਿਬਾਨ ਵੀ ਪ੍ਰਭਾਵਿਤ ਸਨ, ਉਹਨਾਂ ਨੇ ਵੀ ਪੜ੍ਹਾਉਣ ਦਾ ਯਤਨ ਕੀਤਾ। ਉਹ ਮਹਾਂਪੁਰਸ਼ ਇੰਨਾ ਕੁ ਪੜ੍ਹੇ। ਵਿਦਵਾਨ ਸੱਜਣਾ ਲਿਖਿਆ, ਅੰਗਰੇਜ਼ੀ, ਫਾਰਸੀ, ਉਰਦੂ, ਗੁਰਮੁਖ ਪੂਰਨ ਤੌਰ ਤੇ ਉਹਨਾਂ ਦੀ ਪਕੜ ਸੀਗੀ, ਜਾਣਕਾਰੀ ਰੱਖਦੇ ਸਨ। ਅਠਾਰਾਂ ਸਾਲ ਦੀ ਉਮਰ ਵਿੱਚ ਆਨੰਦ ਕਾਰਜ ਹੋਇਆ ਮਰੜ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਰਦਾਰ ਗੰਡਾ ਸਿੰਘ ਦੀ ਉਹਨਾਂ ਦੀ ਸੁਪੁੱਤਰੀ ਮਾਤਾ ਈਸ਼ਰ ਕੌਰ ਜੀ, ਜੋ ਬਾਬਾ ਜੀ ਦੇ ਜੀਵਨ ਵਿੱਚ ਆਏ ਔਰ ਜੀਵਨ ਸਾਥੀ ਬਣੇ। ਇਹਨਾਂ ਦੰਪਤੀ ਦੇ ਗ੍ਰਹਿ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ ਜਿਸ ਦਾ ਨਾਮ ਸੀ ਸੰਤ ਸਿੰਘ, ਤੇ ਸੰਤ ਸਿੰਘ ਦੇ ਗ੍ਰਹਿ ਵਿੱਚ ਵੀ ਇੱਕ ਪੁੱਤਰ ਦਾ ਜਨਮ ਹੋਇਆ ਜਿਸ ਦਾ ਨਾਮ ਗੁਰਦੇਵ ਸਿੰਘ ਸੀਗਾ। ਸੰਤ ਸਿੰਘ ਆਮ ਕਰਕੇ ਵਿਦਵਾਨ ਸੱਜਣ ਸਾਡੇ ਕਹਿੰਦੇ ਵੀ ਸੰਤ ਸਰ ਜਿਹੜਾ AIRPORT ਦੇ ਅੰਦਰ ਗੁਰਦੁਆਰਾ ਉਸ ਬੱਚੇ ਦੇ ਨਾਮ ਤੇ ਹੈ। ਹਾਲਾਂਕਿ ਸਰ ਦਾ ਅਰਥ ਹੁੰਦਾ ਸਾਗਰ, ਉਹਦਾ ਮਤਲਬ ਜਿੱਥੇ ਮਹਾਂਪੁਰਸ਼ ਵਿਰਾਜਮਾਨ ਸਨ ਉੱਥੇ ਅਣਗਿਣਤ ਸੰਤ ਜਿਹੜੇ ਸਨ ਆਉਂਦੇ ਸਨ। ਗੁਰਦੁਆਰੇ ਦਾ ਨਾਮ, ਅਸਥਾਨ ਦਾ ਨਾਮ ਸਰ ਪੈ ਗਿਆ। ਮੈਂ ਨੇੜੇ ਰੱਖਾਂ, ਫਿਰੋਜ਼ਪੁਰ ਦੀ ਧਰਤੀ ਤੋਂ ਮਹਾਂਪੁਰਸ਼ਾਂ ਨੇ ਇੱਕ ਗੱਲ ਹੋਰ ਯਾਦ ਰੱਖਣੀ, ਇਹ ਗੁਰਦੁਆਰਾ ਸਾਹਿਬ ਜਿਹੜਾ ਚਾਰ ਮੰਜ਼ਿਲਾਂ ਤੁਹਾਨੂੰ ਦਿਸਦਾ ਪਿਆ ਹੈ, ਇਹਦੀ ਨੀਂਹ ਰੱਖੀ ਬਾਬਾ ਜਵੰਦ ਸਿੰਘ ਜੀ ਨੇ। ਨਗਰ ਨਿਵਾਸੀਆਂ ਨੂੰ ਆਖਿਆ ਸੀਗਾ, ਗੁਰੂ ਹਮੇਸ਼ਾ ਹੀ ਵੱਡਾ ਹੁੰਦਾ, ਪਰ ਇਸ ਇਮਾਰਤ ਤੋਂ ਉੱਪਰ ਕਰਕੇ ਕਿਸੇ ਨੇ ਘਰ ਨਹੀਂ ਬਣਾਉਣਾ, ਜਿਹੜਾ ਬਣਾਵੇਗਾ ਉਹ ਸੁਖੀ ਨਹੀਂ ਰਹੇਗਾ।
ਨਗਰ ਵਾਲਿਆਂ ਨੇ ਇਸ ਅਸਥਾਨ ਦੇ ਅੰਦਰ ਗੁਰਦੁਆਰਾ ਹੀ ਐਡਾ ਵੱਡਾ ਬਣਾ ਦਿੱਤਾ ਕਿ ਹੁਣ ਚਾਹ ਕੇ ਵੀ ਕਿਸੇ ਦੇ ਘਰ ਦੀ ਇਮਾਰਤ ਏਡੀ ਵੱਡੀ ਨਹੀਂ ਹੋ ਸਕਦੀ। ਇਹ ਵੀ ਸਤਿਕਾਰ ਹੈ ਇੱਕ। ਬ੍ਰਹਮ ਗਿਆਨੀ ਬਾਬਾ ਜਵੰਤ ਸਿੰਘ ਜੀ, ਮਾਂ ਨੇ ਸਿਖਾਇਆ ਅਠਾਰਾਂ ਸਾਲ ਦੀ ਉਮਰ ਵਿੱਚ ਸਰਦਾਰ ਸ਼ੇਰ ਸਿੰਘ ਜੀ ਦੇ ਮੁਤਾਬਕ ਹੈ, ਉਹਨਾਂ ਦੇ ਸਹੁਰਾ ਸਾਹਿਬ ਜੀ ਨੇ ਉਹਨਾਂ ਨੂੰ ਦਿੱਲੀ ਪੁਲਿਸ ਵਿੱਚ ਭਰਤੀ ਕਰਵਾਇਆ। ਕੁਝ ਕਾਰਨ ਬਣਿਆ, ਨੌਕਰੀ ਛੱਡੀ। ਉੱਨੀ ਸੌ ਦੋ ਈਸਵੀ ਦੇ ਵਿੱਚ ਇੱਕ ਬਹੁਤ ਵੱਡਾ ਗੁਰਮਤਿ ਸਮਾਗਮ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ। ਮਹਾਂਪੁਰਸ਼ਾਂ ਨੇ ਆਸਾ ਜੀ ਕੀ ਵਾਰ ਦਾ ਕੀਰਤਨ ਕੀਤਾ ਔਰ ਸਰਦਾਰ ਬੂਟਾ ਸਿੰਘ ਜੀ ਪ੍ਰਭਾਵਿਤ ਹੋਏ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਮੈਨੂੰ ਪਤਾ ਤੁਸੀਂ ਆਪਣਾ ਨੌਕਰੀ ਦਾ ਸਿਲਸਿਲਾ ਤਿਆਗ ਦਿੱਤਾ, ਤੁਸੀਂ ਕਿਰਪਾ ਕਰੋ, ਮੇਰਾ ਬਹੁਤ ਵੱਡਾ ਕਾਰੋਬਾਰ ਹੈ, ਤੁਸੀਂ ਰਾਵਲਪਿੰਡੀ ਆ ਜਾਓ, ਨਾਲੇ ਭਗਤੀ ਕਰੀ ਜਾਓ, ਸਿੱਖੀ ਦਾ ਪ੍ਰਚਾਰ ਕਰੀ ਜਾਓ, ਨਾਲੇ ਬੱਚੇ ਨੇ, ਪਰਿਵਾਰ ਨੇ, ਕਾਰ ਵਿਹਾਰ ਵੀ ਚੱਲਦਾ ਜਾਵੇਗਾ। ਬਾਬਾ ਜੀ ਰਾਵਲਪਿੰਡੀ ਆਏ, ਪਰ ਇਸ ਤੋਂ ਬਾਅਦ ਵੀ ਫਿਰੋਜ਼ਪੁਰ ਦੀ ਧਰਤੀ ਤੇ ਆ ਗਏ। ਫਿਰੋਜ਼ਪੁਰ ਦੀ ਧਰਤੀ ਤੇ ਬਾਬਾ ਨੰਦ ਸਿੰਘ ਜੀ ਉਹਨਾਂ ਦੇ ਨਾਲ ਮਿਲਾਪ ਹੋਇਆ। ਦੋਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਅਥਾਹ ਭਗਤੀ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ। ਸਰਦਾਰ ਰਤਨ ਸਿੰਘ ਰਾਜਾ ਸਾਂਸੀ, ਉਹਨਾਂ ਦੇ ਮਾਸੀ ਜਿਹੜੀ ਸੀਗੀ ਉਹ ਫਿਰੋਜ਼ਪੁਰ ਰਹਿੰਦੀ ਸੀ, ਉਹਨਾਂ ਨੇ ਰਾਜਾ ਸਾਂਸੀ ਗੱਲ ਕੀਤੀ। ਗੁਰਦੁਆਰਾ ਘਾਹ ਮੰਡੀ ਸਭ ਤੋਂ ਪਹਿਲਾਂ ਸਮਾਗਮ ਹੋਇਆ। ਬਾਬਾ ਜਵੰਤ ਸਿੰਘ ਜੀ ਮਹਾਂਪੁਰਸ਼ਾਂ ਦੇ ਚਰਨ ਪਵਾਏ ਗਏ। ਸਰਦਾਰ ਰਘਬੀਰ ਸਿੰਘ ਜਿਹੜੇ ਸਰਦਾਰ ਨੇ ਰਾਜਾ ਸਾਂਸੀ ਦੇ, ਉਹਨਾਂ ਨੇ ਬੇਨਤੀ ਕੀਤੀ, ਸਾਡੇ ਘਰ ਨਾ ਧੀ ਹੈ ਨਾ ਪੁੱਤਰ ਹੈ। ਬਾਬਾ ਜੀ ਨੇ ਆਖਿਆ ਦੇਣ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਅਰਜ਼ ਕਰੋ, ਪਰ ਅੰਦਰੇ ਅੰਦਰ ਅਰਦਾਸ ਕਰ ਦਿੱਤੀ। ਸਾਲ ਪਿੱਛੋਂ ਉਸ ਪਰਿਵਾਰ ਦੇ ਵਿੱਚ ਇੱਕ ਪੁੱਤਰ ਹੋਇਆ ਮੇਜਰ ਹਰਿੰਦਰ ਸਿੰਘ। ਉਸ ਪਰਿਵਾਰ ਨੇ ਦੁਬਾਰਾ ਫਿਰ ਸਮਾਗਮ ਕਰਾਇਆ। ਔਰ ਜਿਹੜਾ AIRPORT ਦੇ ਅੰਦਰ ਤੁਸੀਂ ਇਹ ਸਥਾਨ ਵੇਖਦੇ ਹੋ ਸਾਧ ਸੰਗਤ, ਇਹ ਅਸਥਾਨ ਉਸ ਵਕਤ AIRPORT ਨਹੀਂ ਸੀਗਾ। ਇਹ ਸਾਧ ਸੰਗਤ ਉੱਨੀ ਸੌ ਚੌਂਤੀ ਪੈਂਤੀ ਦੇ ਕਰੀਬ AIRPORT ਬਣਿਆ, ਪਰ ਮਹਾਂਪੁਰਸ਼ ਬਾਬਾ ਜਵੰਤ ਸਿੰਘ ਜੀ ਉੱਨੀ ਸੌ ਬਾਈ ਵਿੱਚ ਉੱਥੇ ਸਰੀਰ ਤਿਆਗਦੇ ਹਨ। ਇਤਿਹਾਸ ਲੰਬਾ ਚੌੜਾ, ਸਮਾਂ ਮੇਰੇ ਕੋਲ ਥੋੜਾ, ਮੈਂ ਇੱਥੇ ਸਮਾਪਤੀ ਕਰਨ ਲੱਗਾ। ਪਰ ਇੱਕ ਬੇਨਤੀ ਹੈ, ਸਾਨੂੰ ਵਿਦੇਸ਼ਾਂ ਵਿੱਚ ਜਾਣ ਦਾ ਸਮਾਂ ਮਿਲਦਾ, ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਮੇਰਾ ਇੱਕ ਨਾ ਧਿਆਨ ਹੁੰਦਾ ਸੀ ਵੀ ਵੀਕ ਐਂਡ ਦੇ ਉੱਪਰ ਬਾਬਾ ਜਵੰਤ ਸਿੰਘ ਜੀ ਦਾ ਪੂਰਾ ਜ਼ਿਕਰ ਕਰਨਾ ਜੀ। ਔਰ ਜਿੱਥੇ ਜਿੱਥੇ ਵੀ ਮੈਂ ਇਤਿਹਾਸ ਬਾਬਾ ਜਵੰਤ ਸਿੰਘ ਜੀ ਦਾ ਸੁਣਾਉਣ ਦਾ ਯਤਨ ਕੀਤਾ, ਸੋਚ ਤੋਂ ਵੱਧ ਪਿਆਰ ਤੇ ਸਤਿਕਾਰ ਮਿਲਿਆ। ਮੈਂ ਇਹੀ ਕਹਿ ਕੇ ਸਮਾਪਤੀ ਕਰਾਂਗੇ, ਅਸੀਂ ਕੱਖ ਦੇ ਸਾਂ, ਬਾਬਾ ਜਵੰਤ ਸਿੰਘ ਦੇ ਚਰਨਾਂ ਨਾਲ ਜੁੜ ਕੇ ਅਸੀਂ ਲੱਖ ਨਹੀਂ ਲੱਖਾਂ ਦੇ ਹੋ ਗਏ ਸਾਧ ਸੰਗਤ। ਅੱਜ ਵੀ ਗੁਰਦੁਆਰਾ ਸੰਤਸਰ ਸਾਹਿਬ ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਅਰਦਾਸੀ ਭਾਈ ਸੁਖਦੇਵ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਦੇ ਬੱਚੇ ਬਾਹਰ ਗਏ। ਪਿਛਲੇ ਸਾਲ ਉਹਨਾਂ ਨੇ ਅਰਦਾਸ ਕਰਵਾਈ ਤੇ ਸਿੰਘ ਅਰਦਾਸ ਕਰਨ ਵਾਲੇ ਨੇ ਸਿੱਧਾ ਹੀ ਕਹਿ ਦਿੱਤਾ, ਬਿਨਾਂ ਪਾਸਪੋਰਟ ਤੋਂ ਤੁਹਾਡਾ ਬੱਚਾ ਅਮਰੀਕਾ ਚਲੇ ਜਾਵੇਗਾ। ਐਸਾ ਹੀ ਹੋਇਆ, ਜਿੱਦਾਂ ਵੀ ਗਿਆ ਗਿਆ ਬਿਨਾਂ ਪਾਸਪੋਰਟ ਤੋਂ। ਅੱਜ ਵੀ ਉਹ ਪਰਿਵਾਰ ਜਿਹੜਾ ਹੈ, ਜਿਹੜਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਿਆ ਅਤੇ ਭੋਗ ਪਿਆ। ਸਾਧ ਸੰਗਤ, ਅਸੀਂ ਵੱਡਿਆਂ ਭਾਗਾਂ ਵਾਲੇ ਹਾਂ, ਤੁਸੀਂ ਨਗਰ ਵਾਲੇ ਬੜੇ ਵੱਡੇ ਭਾਗਾਂ ਵਾਲੇ ਹੋ। ਗੁਰਬਾਣੀ ਦੇ ਬਚਨ ਹਨ, ਜਿੱਥੇ ਜਾਏ ਭਗਤ ਸੋ ਥਾਨ ਸੁਹਾਵਣਾ। AIRPORT ਦੇ ਅੰਦਰ ਤੁਸੀਂ ਅਸੀਂ ਸਾਰੇ ਜਾਂਦੇ ਆ ਨਾ ਵਿਦੇਸ਼ਾਂ ਦੇ ਵਿੱਚ, ਦੁਨੀਆ ਭਰ ਦੇ ਅੰਦਰ AIRPORT ਨੇ। ਇਹ ਵੀ ਮੈਂ ਮੰਜੀ ਸਾਹਿਬ ਤੋਂ ਹੀ ਬੇਨਤੀ ਕੀਤੀ, ਮੈਨੂੰ ਇੱਕ ਪੱਤਰਕਾਰ ਕਹਿੰਦਾ ਵੀ ਤੁਹਾਨੂੰ ਕਿਸੇ ਨੇ ਪੁੱਛਿਆ ਨਹੀਂ। ਮੈਂ ਕਿਹਾ ਮੈਂ ਜਾਣਬੁੱਝ ਕੇ ਕੀਤੀ ਨਹੀਂ, ਮਹਾਂਪੁਰਸ਼ਾਂ ਨੇ ਕਰਵਾ ਲਈ। ਤੇ ਦੁਨੀਆ ਭਰ ਦੇ ਅੰਦਰ AIRPORT ਨੇ, ਪਰ ਗੁਰਦੁਆਰਾ ਸਾਹਿਬ ਬਾਬਾ ਜਵੰਤ ਸਿੰਘ, ਕਿਸੇ ਦੀ ਹਿੰਮਤ ਨਹੀਂ ਕਿ ਮਹਾਂਪੁਰਸ਼ ਬਾਬਾ ਜਵੰਤ ਸਿੰਘ ਦਾ ਸਥਾਨ ਬਦਲ ਦਿੱਤਾ ਜਾਵੇ। ਇਹ ਤਾਕਤ ਹੈ ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਤੇ ਤੁਸੀਂ ਮਾਣ ਨਾਲ ਆਖੋ, ਆ ਜਿੰਨੇ ਕੁ ਬੈਠੇ ਇੰਨੇ ਕੁ ਨੋਟ ਕਰ ਲਿਓ, ਜਿੰਨੇ ਕੁ ਤੁਸੀਂ ਬੈਠੇ ਹੋ, ਤੁਹਾਨੂੰ ਕੋਈ ਪੁੱਛੇ AIRPORT ਦੇ ਅੰਦਰ ਗੁਰਦੁਆਰਾ ਹੈ, ਤੁਸੀਂ ਇਹ ਨਹੀਂ ਕਹਿਣਾ AIRPORT ਦੇ ਅੰਦਰ ਗੁਰਦੁਆਰਾ ਹੈ। ਜਦੋਂ ਵੀ ਤੁਹਾਨੂੰ ਕੋਈ ਪੁੱਛੇ ਤੁਸੀਂ ਇਹੋ ਕਹਿਣਾ ਏ ਗੁਰਦੁਆਰੇ ਦੇ ਅੰਦਰ AIRPORT ਹੈ। ਕਿਉਂ? ਕਿਉਂਕਿ ਕਦੇ ਕਾਰ ਦੇ ਅੰਦਰ ਘਰ ਨਹੀਂ ਹੁੰਦਾ, ਘਰ ਦੇ ਅੰਦਰ ਕਾਰ ਹੁੰਦੀ ਹੈ। ਇਹ ਬ੍ਰਹਮ ਗਿਆਨੀ ਬਾਬਾ ਜਵੰਤ ਸਿੰਘ ਨੇ, ਜਿਹੜੇ ਕਦੇ ਮਾਂ ਕਹਿੰਦੀ ਸੀ ਪੁੱਤ ਸਾਡੀ ਡਰੰਮੀ 'ਚ ਆਟਾ ਨਹੀਂ ਹੈਗਾ, ਕਦੇ ਹੋ ਸਕਦਾ ਪੈਰੀ ਪਾਉਣ ਨੂੰ ਜੋੜਾ ਨਾ ਮਿਲਿਆ ਹੋਵੇ, ਅੱਜ ਉਸ ਪੁੱਤਰ ਦੇ ਉਸ ਅਸਥਾਨ ਦੇ ਉੱਪਰ ਜਹਾਜ਼ ਵੀ ਆਗਿਆ ਲੈ ਕੇ ਚੱਲਦੇ ਹਨ। ਤੁਸੀਂ ਮੈਂ ਧੰਨਵਾਦੀ ਹਾਂ, ਅੱਜ ਉਸ ਚੀਜ਼ ਨੂੰ ਮੁੱਖ ਰੱਖ ਕੇ ਕਥਾ ਕਰਨੀ ਆਇਆ। ਮੈਂ ਸਿਰਫ ਇੱਕ ਆਪਣੀ ਸ਼ਰਧਾ ਜਾਂ ਮਹਾਂਪੁਰਸ਼ਾਂ ਤੋਂ ਬਖਸ਼ਿਸ਼ ਪ੍ਰਾਪਤ ਕਰਨ ਵਾਸਤੇ, ਤੇ ਜਿਹੜੇ ਪ੍ਰਬੰਧਕ ਜਨ ਨੇ, ਜਿੱਥੋਂ ਸਰਦਾਰ ਕਿਰਪਾਲ ਸਿੰਘ ਜੀ, ਉਹਨਾਂ ਦੀ ਸਾਰੀ ਟੀਮ, ਜਿਹੜੇ ਸਟੇਜ ਤੇ ਬਿਰਾਜਮਾਨ ਪ੍ਰਬੰਧਕ ਜਨ ਨੇ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਸੀਂ ਸਮਾਂ ਬਖਸ਼ਿਸ਼ ਕਰਕੇ ਮੈਨੂੰ ਵੀ ਮਹਾਂਪੁਰਸ਼ਾਂ ਦੀ ਕਿਰਪਾ ਪਦੇ ਪਾਤਰ ਬਣਾਇਆ। ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਦਾ। ਸਰਬੱਤ ਸੰਗਤ ਉਸੇ ਤਰ੍ਹਾਂ ਗੱਜ ਵੱਜ ਕੇ ਆਖੋ ਜੀ waheguru ਜੀ ਕਾ ਖਾਲਸਾ। ਆਖੋ ਨਾ, ਗੱਜ ਕੇ ਆਖੋ, ਆਨੰਦ ਨਹੀਂ ਇਸ ਤਰ੍ਹਾਂ ਹੈਗਾ। Waheguru ਜੀ ਕਾ, waheguru ਜੀ ਕੀ ਫਤਿਹ।